Delhi ਦੇ Tilak Nagar ਦੇ ਗੁਰੂ ਨਾਨਕ ਮਾਰਕੀਟ ਦੇ ਵਿੱਚ ਸ਼ਾਨਦਾਰ ਯਾਦਗਾਰ ਸਵਾਗਤ ਗੇਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਵਿਧਾਇਕ ਸਰਦਾਰ ਜਰਨੈਲ ਸਿੰਘ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਨੇ ਮੌਕੇ ਤੇ ਮੌਜੂਦ ਭਾਈ ਸੋਹਣ ਸਿੰਘ, ਭਾਈ ਭਗਤ ਸਿੰਘ, ਭਾਈ ਠਾਕੁਰ ਜੀ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਇਸ ਯਾਦਗਾਰੀ ਗੇਟ ਦੇ ਵਿੱਚ ਸਹਿਯੋਗ ਦੇਣ ਲਈ ਬਜ਼ੁਰਗ ਵੀਰਾਂ ਅਤੇ ਨੌਜਵਾਨ ਵੀਰਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਵਿਧਾਇਕ ਸਰਦਾਰ ਜਰਨੈਲ ਸਿੰਘ ਨੇ ਗੁਰੂ ਨਾਨਕ ਮਾਰਕੀਟ ਦੇ ਵਿੱਚ ਇਸ ਸ਼ਾਨਦਾਰ ਯਾਦਗਾਰੀ ਗੇਟ ਦੇ ਉਦਘਾਟਨ ਮੌਕੇ ਸਭ ਨੂੰ ਵਧਾਈਆਂ ਵੀ ਦਿੱਤੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਖੜਾ ਹਾਂ ਗੁਰੂ ਨਾਨਕ ਮਾਰਕੀਟ ਤਿਲਕ ਵਿਹਾਰ ਦੇ ਵਿੱਚ ਤੇ ਇੱਥੋਂ ਦੇ ਸਾਰੇ ਸਾਡੇ ਵੀਰ ਮੇਰੇ ਨਾਲ ਮੌਜੂਦ ਨੇ। ਇਹਨਾਂ ਦੇ ਵੀਰ ਦੇ ਇੱਧਰ ਦੀ ਸਾਰੀ ਐਸੋਸੀਏਸ਼ਨ ਦੇ ਆਦੇਸ਼ ਮੁਤਾਬਕ ਇੱਥੇ ਸ਼ਾਨਦਾਰ ਹੈ ਸਵਾਗਤ ਗੇਟ ਤੁਸੀਂ ਵੇਖ ਸਕਦੇ ਹੋ ਬਣਵਾਇਆ ਗਿਆ ਤੇ ਅੱਜ ਦਾ ਆਫੀਸ਼ੀਅਲੀ ਆਪਾਂ ਇਨੋਗ੍ਰੇਸ਼ਨ ਕਰਨ ਜਾ ਰਹੇ ਹਾਂ। ਤੇ ਸਾਡੇ ਨਾਲ ਇਸ ਟਾਈਮ ਇੱਥੋਂ ਦੇ ਵੀਰ ਸਾਡੇ ਸੋਹਣ ਸਿੰਘ ਜੀ, ਸਾਡੇ ਪੁਰਾਣੇ ਸਾਥੀ, ਨਾਲ ਸਾਡੇ ਭਗਤ ਸਿੰਘ ਵੀਰ ਜੀ, ਠਾਕੁਰ ਜੀ, ਸਾਰੇ ਸਾਡੇ ਤਿਲਕ ਵਿਹਾਰ ਦੇ ਜੋ ਸਾਡਾ ਮਾਰਗਦਰਸ਼ਨ ਕਰਦੇ ਨੇ, ਬਜ਼ੁਰਗ ਵੀਰਾਂ ਤੋਂ ਲੈ ਕੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨੌਜਵਾਨ ਵੀਰ ਚੱਲਦੇ ਨੇ, ਸਾਰੇ ਮੌਜੂਦ ਨੇ। ਇਸ ਤੋਂ ਪਹਿਲਾਂ ਵੀ ਤਿਲਕ ਵਿਹਾਰ ਚ ਆਏ ਦਿਨ ਤਿਲਕ ਵਿਹਾਰ ਦੀ ਬਿਹਤਰੀ ਲਈ ਇਹ ਸਾਨੂੰ ਸੁਝਾਅ ਦਿੰਦੇ ਰਹਿੰਦੇ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਵੀ ਇਹਨਾਂ ਨੇ ਬਹੁਤ ਸੋਹਣਾ ਫਲਾਵਰ ਪੋਟ ਰਖਵਾਉਣ ਦਾ ਕੰਮ ਕਰਵਾਇਆ ਸੀ। ਤੇ ਮੈਂ ਤੁਹਾਡੇ ਸਭ ਨਾਲ ਇਹੀ ਵਾਅਦਾ ਕਰ ਸਕਦਾ ਕਿ ਆਪਾਂ ਤਿਲਕ ਵਿਹਾਰ ਨੂੰ ਦਿੱਲੀ ਦੀ ਸਭ ਤੋਂ ਸੋਹਣੀਆਂ ਕਲੋਨੀਆਂ ਚੋਂ ਇੱਕ ਕਲੋਨੀ ਬਣਾਉਣਾ ਹੈ। ਆਪਾਂ ਸੰਕਲਪ ਲਿਆ ਹੋਇਆ ਤੇ ਸਾਰੇ ਇਸੇ ਤਰੀਕੇ ਮਾਰਗਦਰਸ਼ਨ ਕਰਦੇ ਰਹੋ ਤੇ ਅੱਗੋਂ ਵੀ ਡਟ ਕੇ ਤਿਲਕ ਵਿਹਾਰ ਕਲੋਨੀ ਲਈ ਕੰਮ ਕਰਾਂਗੇ ਤੇ ਹੋਰ ਜ਼ਿਆਦਾ ਇਹਨੂੰ ਸੋਹਣਾ ਬਣਾਵਾਂਗੇ। ਅੱਜ ਦੇ ਇਸ ਯਾਦਗਾਰੀ ਸਵਾਗਤ ਗੇਟ ਦੇ ਉਦਘਾਟਨ ਦੇ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਮੈਂ ਬੋਲਣਾ ਹੈ,
ਤੁਸੀਂ ਬੋਲੋ ਪਹਿਲੇ, ਤੁਸੀਂ ਬੋਲੋ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਭਾਈ ਨੇ ਵੀ ਤੋੜ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਲਾਕੇ ਦੇ ਸਾਡੇ ਐਮਐਲਏ ਸਾਹਿਬ ਜਰਨੈਲ ਸਿੰਘ ਜੀ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜੋ ਸਾਡੇ ਇੱਕ ਕਹਿਣ ਤੇ ਜੋ ਵੀ ਅਸੀਂ ਇਲਾਕੇ ਦਾ ਕੰਮ ਦੱਸਦੇ ਹਾਂ ਤੇ ਉਹ ਵੱਧ ਚੜ੍ਹ ਕੇ ਕਰਾਉਂਦੇ ਨੇ। ਅੱਜ ਗੁਰੂ ਨਾਨਕ ਮਾਰਕੀਟ ਦਾ ਜਿਹੜਾ ਸਵਾਗਤ ਗੇਟ ਹੈ, ਉਹਨਾਂ ਦਾ ਉਦਘਾਟਨ ਕੀਤਾ ਹੈ ਤੇ ਬਾਕੀ ਵੀ ਸਾਰੇ ਬਹੁਤ ਸਾਡੇ ਕੰਮ ਨੇ, ਉਹ ਵੀ ਇਹਨਾਂ ਨੇ ਕੀਤੇ ਨੇ ਤੇ ਬਿਜਲੀ ਪਾਣੀ ਦਾ ਜਿਹੜਾ ਬਿੱਲ ਸੀ, ਉਹ ਵੀ ਇਹਨਾਂ ਨੇ ਮਾਫ ਕਰਾਇਆ ਹੈ ਔਰ ਉਹ ਲੈਟਰ ਆ ਚੁੱਕਿਆ ਹੈ ਔਰ ਸ਼ਾਨਦਾਰ ਤਰੀਕੇ ਨਾਲ ਜਿਹੜਾ ਹੈ ਸਵਾਗਤ ਗੇਟ ਬਣਿਆ ਹੈ। ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਮਾਰਕੀਟ ਵਿੱਚ ਸਾਡੇ ਐਮਐਲਏ ਸਰਦਾਰ ਜਰਨੈਲ ਸਿੰਘ ਆਏ ਸੀ, ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ ਅਸੀਂ। ਨਾਲ ਸਾਡਾ ਜਿਹੜਾ ਇੰਪੋਰਟੈਂਟ ਜਿਹੜਾ ਮੈਟਰ ਚੱਲ ਰਿਹਾ ਹੈ, ਬਿਜਲੀ ਦਾ ਮੈਟਰ 1984 ਦਾ ਦੰਗਾ ਪੀੜਿਤ ਦਾ ਮਾਫ ਹੋਣਾ ਚਾਹੀਦਾ ਹੈ। 2014 ਤੋਂ ਲੈ ਕੇ 2025 ਆ ਰਿਹਾ ਹੈ, ਇਹ ਸਾਡਾ ਬਿਜਲੀ ਮੈਟਰ ਫਾਈਨਲ ਹੋਇਆ ਨਹੀਂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦੀ ਜਰਨੈਲ ਭਾਜੀ ਮਿਲ ਕੇ ਤੇ ਮੁੱਖ ਮੰਤਰੀ ਨਾਲ ਮਿਲ ਕੇ ਸਾਡਾ ਤਿਲਕ ਵਿਹਾਰ ਦਾ A, B, C block ਦਾ ਜਿਹੜਾ ਹੈ ਬਿਜਲੀ ਦਾ ਬਿੱਲ ਮਾਫ ਕਰਨ, ਨਾਲ ਕਲੋਨੀ ਦਾ ਹੋਰ ਕੁਝ ਜ਼ੋਰ ਸ਼ੋਰ ਨਾਲ ਵਿਕਾਸ ਕਰਨ। ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।